ਪੰਜਾਬੀਆਂ ਨੂੰ ਸੁਪਨੇ ਦਿਖਾ ਕੇ ਤੋੜਨ ਵਾਲੇ ਅੱਜ ਆਪ ਟੁੱਟੇ ਪਏ ਨੇ ਤੇ ਇਹ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤੇ ਗਏ ਨੇ। ਤੇ ਦੱਸ ਦਈਏ ਕਿ ਉਹਨਾਂ ਨੇ ਫਿਰ ਤੋਂ ਭਰੀ ਸਟੇਜ ਦੇ ਵਿੱਚ ਇੱਕ ਵਾਰ ਆਪਣੇ ਵਿਰੋਧੀਆਂ ਨੂੰ ਲਲਕਾਰਿਆ ਹੈ ਤੇ ਉੱਥੇ ਹੀ ਕਈ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਰੱਖੜੀ ਦੇ ਤਿਉਹਾਰ ਮੌਕੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਇੱਕ ਵੱਡੀ ਸੌਗਾਤ ਵੀ ਦਿੱਤੀ ਗਈ ਹੈ ਤੇ ਜਿਸ ਤੋਂ ਦੌਰਾਨ ਜਿਹੜਾ ਕਿ ਉਹਨਾਂ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਨੌਜਵਾਨਾਂ ਨੂੰ ਜਿਹੜੇ ਕਿ ਵੱਡੇ ਤੋਹਫੇ ਦਿੱਤੇ ਜਾਣਗੇ। ਤੇ ਦੂਜੇ ਪਾਸੇ ਉਹਨਾਂ ਨੇ ਫਿਰ ਤੋਂ ਇੱਕ ਵਾਰ ਆਪਣੇ ਵਿਰੋਧੀਆਂ ਨੂੰ ਲੈ ਕੇ ਪਲਟਵਾਰ ਕੀਤਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ।
ਪ੍ਰਾਈਵੇਟ ਤੇ ਸਰਕਾਰੀ ਕਾਲਜਾਂ 'ਚ ਦੁਬਾਰੇ ਰੌਣਕਾਂ ਪਰਤ ਆਈਆਂ, ਐਡਮਿਸ਼ਨਾਂ ਵਾਸਤੇ ਲਾਈਨਾਂ ਲੱਗੀਆਂ ਪਈਆਂ ਨੇ, ਕਾਲਜ ਫੇਰ ਭਰ ਗਏ ਐਡਮਿਸ਼ਨਾਂ ਨਾਲ। ਮੁੰਡੇ ਕੁੜੀਆਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਵੱਖ-ਵੱਖ ਖੇਤਰਾਂ 'ਚ ਐਡਮਿਸ਼ਨ ਲੈ ਰਹੇ ਨੇ, ਬਾਹਰਲੇ ਮੁਲਕਾਂ 'ਚੋਂ ਆ ਕੇ ਇੱਥੇ ਐਡਮਿਸ਼ਨ ਲੈ ਰਹੇ ਨੇ। ਜੋ ਗੱਲ ਮੈਂ ਪਹਿਲਾਂ ਕਹੀ ਸੀ ਕਿ ਆਪਣੀ ਧਰਤੀ ਠੀਕ ਕਰਾਂਗੇ, ਕਿਉਂ ਜਾਈਏ ਅਸੀਂ ਕਿਸੇ ਹੋਰ ਬਗਾਨੀ ਧਰਤੀ ਤੇ, ਅੱਜ ਉਹ ਸੁਪਨੇ ਸਾਕਾਰ ਹੁੰਦੇ ਜਾਂਦੇ ਨੇ। ਮੁੰਡੇ ਕੁੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਨੌਕਰੀਆਂ ਤਾਂ ਇੱਥੇ ਹੀ ਮਿਲ ਰਹੀਆਂ ਨੇ, ਤਾਂ ਇੱਥੇ ਹੀ ਪੜ੍ਹਾ ਲਈਏ ਜਵਾਕਾਂ ਨੂੰ। ਅੱਜ ਦੇ ਅਖਬਾਰਾਂ 'ਚ ਲੱਗੀ ਹੋਈ ਹੈ ਖਬਰ। ਪਾਣੀ ਦੇਣ ਥੋੜ੍ਹਾ ਜਿਹਾ। ਸੋ ਵੀਰੋ, ਇਹ ਤਾਂ ਸੰਭਵ ਹੋਇਆ ਜੇ ਇਮਾਨਦਾਰ ਸਰਕਾਰ ਆਈ ਹੈ। ਇਹ ਤਾਂ ਸੰਭਵ ਹੋਇਆ ਕਿ ਸੱਚੀ ਨੀਅਤ ਵਾਲੀ ਸਰਕਾਰ ਆਈ ਹੈ। ਕੋਈ ਨਹੀਂ, ਇਹ ਤਾਂ ਸੰਭਵ ਹੋਇਆ ਜਦੋਂ ਸਰਕਾਰ ਦੇ ਮੁਖੀ ਜਾਂ ਸਰਕਾਰ ਦੇ ਨੁਮਾਇੰਦੇ ਲਾਲਚ ਰਹਿਤ ਨੇ, ਉਹਨਾਂ ਨੂੰ ਕੋਈ ਲਾਲਚ ਨਹੀਂ ਹੈਗਾ ਮੈਂ ਆਹ ਬਣਾਉਣਾ, ਮੈਂ ਉਹ ਬਣਾਉਣਾ, ਬਸ ਇੱਕੋ ਹੀ ਮਿਸ਼ਨ ਹੈ। ਉਹ ਨਹੀਂ ਰੱਖਦੇ ਯਾਰ, ਹੈਲੋ, ਫਿਰ ਕੀ ਹੁੰਦਾ, ਉਹੀ ਪ੍ਰੋਟੋਕਾਲ ਬਣਾ ਰੱਖੇ ਨੇ। ਇੱਕ ਮਿਸ਼ਨ ਬਣਾ ਕੇ ਚੱਲੇ ਆ ਕਿ ਪੰਜਾਬ ਵਾਸਤੇ ਕੁਝ ਕਰਨਾ ਹੈ। ਇੱਕ ਮਿਸ਼ਨ ਬਣਾ ਕੇ ਚੱਲੇ ਆ ਕਿ ਲੋਕਾਂ ਨੇ ਯਕੀਨ ਕੀਤਾ ਤਾਂ ਯਕੀਨ ਟੁੱਟਣ ਨਹੀਂ ਦੇਣਾ, ਉਹ ਯਕੀਨ ਤੇ ਪੂਰਾ ਉਤਰਨਾ ਹੈ। ਕਈ ਵਾਰੀ ਲੋਕ ਯਕੀਨ ਕਰ ਲੈਂਦੇ ਨੇ, ਪਰ ਅੱਗੋਂ ਜਿਹਤੇ ਯਕੀਨ ਕੀਤਾ ਹੁੰਦਾ ਉਹ ਯਕੀਨ ਤੇ ਪੂਰਾ ਨਹੀਂ ਉਤਰਦਾ। ਫਿਰ ਲੋਕ ਮਨੋ ਮਨੀ ਸਲਾਹ ਬਣਾ ਲੈਂਦੇ ਨੇ, ਕੋਈ ਗੱਲ ਨਹੀਂ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ, ਅਗਲੀ ਵਾਰ ਸਹੀ। ਤੇ ਜਿਨ੍ਹਾਂ ਨੇ ਪੰਜਾਬੀਆਂ ਦਾ ਦਿਲ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦਾ ਯਕੀਨ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦਾ ਕਰੋੜਾਂ ਦੀ ਵੀ ਕੀਮਤ ਜਿਹਦੀ ਨਹੀਂ ਪੈ ਸਕਦੀ ਉਹਦਾ ਵਿਸ਼ਵਾਸ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦੇ ਸੁਪਨੇ ਤੋੜੇ, ਜਿਨ੍ਹਾਂ ਨੇ ਪੰਜਾਬੀਆਂ ਦੇ ਦ੍ਰਿੜ ਇਰਾਦੇ ਤੋੜੇ, ਅੱਜ ਉਹ ਆਪ ਟੁਕੜੇ ਟੁਕੜੇ ਹੋਏ ਫਿਰਦੇ ਆ। ਅੱਜ ਉਹਨਾਂ ਦੇ ਆਪਦੇ ਟੁਕੜੇ ਨਹੀਂ ਲੱਭ ਰਹੇ, ਕੋਈ ਯਹਾਂ ਗਿਰਾ ਕੋਈ ਵਹਾਂ ਗਿਰਾ, ਆਹ ਹਾਲਤ ਹੋਈ ਪਈ ਉਹਨਾਂ ਦੀ, ਕਿਉਂਕਿ ਯਕੀਨ ਤੋੜਿਆ ਉਹਨਾਂ ਨੇ, ਵਿਸ਼ਵਾਸ ਤੋੜਿਆ ਉਹਨਾਂ ਨੇ। ਸੋ ਆਹ ਜਿਹੜੀ ਯਕੀਨ ਹੈ, ਜਿਹੜਾ ਜਿਹੜਾ ਵਿਸ਼ਵਾਸ ਹੈ, ਇਹਦੀ ਕੀਮਤ ਕੋਈ ਨਹੀਂ। ਇੱਕ ਕੋਈ ਸਾਧ ਸੀਗਾ, ਸਾਧੂ ਮਹਾਤਮਾ ਕਿਤੇ ਡੇਰੇ ਤੇ ਬੈਠਾ ਸੀ, ਬੜੀ ਮੰਨਤਾ ਸੀ। ਉਹਦੇ ਕੋਲੇ ਇੱਕ ਬਹੁਤ ਕਮਾਲ ਦੀ ਨਸਲ ਦਾ ਘੋੜਾ ਸੀ, ਸਫੈਦ ਰੰਗ ਦਾ, ਰੇਅਰੈਸਟ ਆਫ ਰੇਅਰ ਨਸਲ ਸੀ। ਉਹ ਨਸਲ ਹੀ ਹੈ ਨਹੀਂ ਸੀ ਘੋੜਿਆਂ 'ਚ, ਪਰ ਉਹਦੇ ਕੋਲੇ ਹੈਗਾ ਸੀ ਚਿੱਟੇ ਰੰਗ ਦਾ ਸ਼ਾਨਦਾਰ ਘੋੜਾ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹ ਸਾਧ ਬਾਬੇ ਕੋਲੇ ਇੱਕ ਘੋੜਾ, ਵੀ ਘੋੜਾ ਤਾਂ ਚਾਹੀਦਾ ਹੀ ਚਾਹੀਦਾ, ਘੋੜਾ ਤਾਂ ਆਪਾਂ ਲੈਣਾ ਹੈ, ਸ਼ਾਨਦਾਰ ਘੋੜਾ ਤੇ ਆਪਣੇ ਕੋਲੇ ਜਿਹੜੇ ਘੋੜੇ ਨੇ ਉਹਨਾਂ ਦੇ ਵਿੱਚ ਸ਼ਾਮਲ ਕਰਨਾ ਹੈ। ਉਹ ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਕਹਿੰਦਾ ਚਲ ਖੂਨ ਖਰਾਬਾ ਕਾਹਨੂੰ ਕਰਨਾ, ਸਾਧ ਬੰਦਾ, ਸੰਤ ਬੰਦਾ। ਇੱਕ ਡਾਕੂ ਭੇਜਤਾ, ਕਹਿੰਦਾ ਉਹਨੂੰ ਕਹਿ ਦੇ ਯਾਰ ਜਿੰਨੇ ਪੈਸੇ ਮੰਗਦਾ ਦੇ ਦੋ। ਯਕੀਨ ਤੇ ਵਿਸ਼ਵਾਸ ਦੀ ਗੱਲ ਦੱਸਣ ਲੱਗਿਆ ਵੀਰੋ। ਪਹੁੰਚ ਗਿਆ ਜੀ ਉਹ ਡਾਕੂ ਡੇਰੇ 'ਚ। ਉਹ ਕਹਿੰਦਾ ਬਾਬਾ ਜੀ ਆ ਘੋੜੇ ਦੇ ਕਿੰਨੇ ਪੈਸੇ ਮੰਗਦੇ ਹੋ? ਉਹ ਕਹਿੰਦਾ ਮੈਂ ਵੇਚਣਾ ਨਹੀਂ ਬੇਟਾ, ਵੀਹ ਲੱਖ ਦੇ ਦਈਏ। ਕਹਿੰਦਾ ਪੁੱਤ ਮੈਂ ਜਦੋਂ ਵੇਚਣਾ ਹੀ ਨਹੀਂ, ਮੈਂ ਤਾਂ ਹੱਥੀਂ ਪਾਲਿਆ ਹੋਇਆ ਜਦੋਂ ਬਸ਼ੇਰਾ ਸੀ ਛੋਟਾ ਜਿਹਾ ਇਹ। ਚੱਲ ਕਹਿੰਦਾ ਐਂ ਕਰਦੇ ਆ ਬਾਬਾ ਜੀ ਪੰਜਾਹ ਲੱਖ ਤੇ ਗੱਲ ਨਿਬੇੜੀਏ। ਉਹ ਕਹਿੰਦਾ ਕਾਕਾ ਜੀ ਜਦੋਂ ਮੈਂ ਵੇਚਣਾ ਹੀ ਨਹੀਂ, ਤੂੰ ਮੇਰੇ ਨਾਲ ਸੌਦਾ ਕਿਉਂ ਕਰੀ ਜਾਂਦਾ? ਉਹ ਕਹਿੰਦਾ ਬਘੇਲ ਸਿੰਘ ਡਾਕੂ ਦੇ ਬੰਦੇ ਆ, ਉਹਨੇ ਭੇਜੇ ਆ, ਚੱਲ ਕਰੋੜ ਤੇ ਗੱਲ ਨਿਬੇੜ। ਉਹ ਕਹਿੰਦਾ ਜਿਹਦੇ ਮਰਜ਼ੀ ਬੰਦੇ ਹੋ, ਮੈਂ ਵੇਚਣਾ ਨਹੀਂ। ਚੱਲ ਐਂ ਕਰ, ਕਹਿੰਦਾ ਬਾਬਾ ਹੁਣ ਨਾ ਤੇਰੀ ਨਾ ਮੇਰੀ, ਦੋ ਕਰੋੜ ਤੇ ਸੌਦਾ ਕਰ। ਉਹ ਕਹਿੰਦਾ ਕਾਕਾ ਨਾ ਤੇਰੀ ਨਾ ਮੇਰੀ ਕੀ, ਮੈਂ ਤਾਂ ਤੈਨੂੰ ਕਹਿ ਹੀ ਦਿੱਤਾ ਜਦੋਂ ਵੀ ਮੈਂ ਵੇਚਣਾ ਨਹੀਂ, ਜਦੋਂ ਮੈਂ ਨਹੀਂ ਵੇਚਦਾ। ਚਲੋ ਡਾਕੂ ਵਾਪਸ ਚਲਾ ਗਿਆ। ਉਹਨੇ ਜਾ ਕੇ ਦੱਸਤਾ ਆਪਦੇ ਸਰਦਾਰ ਨੂੰ ਵੀ ਉਹ, ਉਹ ਕਹਿੰਦਾ ਮੈਂ ਨਹੀਂ ਵੇਚਦਾ। ਡਾਕੂ ਸਰਦਾਰ ਕਹਿੰਦਾ ਚੱਲ ਕੋਈ ਨਹੀਂ, ਮੂਡ ਹੁੰਦਾ ਸੰਤ ਨੇ ਫਕੀਰ ਬੰਦੇ ਨੇ, ਮੂਡ ਆਪਦਾ।
ਕਿਤੇ ਪੰਜ ਸੱਤ ਦਿਨਾਂ ਬਾਅਦ ਉਸ ਬਾਬੇ ਨੂੰ ਸ਼ਹਿਰ ਜਾਣਾ ਪਿਆ, ਤਾਂ ਉਹਨੇ ਘੋੜਾ ਖੋਲਿਆ, ਘੋੜੇ ਤੇ ਸਵਾਰੀ ਕਰਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਤਾਂ ਰਸਤੇ ਦੇ ਵਿੱਚ ਇੱਕ ਬਜ਼ੁਰਗ ਕੁੱਬਾ ਸੋਟੀ ਦੇ ਸਹਾਰੇ ਨਾਲ ਤੁਰ ਰਿਹਾ, ਕੰਬਲ ਲਿਆ ਹੋਇਆ, ਹੌਲੀ ਹੌਲੀ ਤੁਰੇ, ਬਿਮਾਰ ਖੰਘਦਾ ਹੋਇਆ ਜਾ ਰਿਹਾ ਸੀ ਤੇ ਅੱਖਾਂ ਤੋਂ ਅੰਨਾ। ਉਹ ਕਹਿੰਦਾ ਵੀ ਮੈਨੂੰ ਦਿਖਦਾ ਨਹੀਂ ਪਰ ਮੈਨੂੰ ਸੁਣਦਾ ਹੈ ਕਿ ਕੋਈ ਘੋੜਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ, ਮੈਨੂੰ ਘੋੜੇ ਦੇ ਪੌੜਾਂ ਦੀ ਆਵਾਜ਼ ਸੁਣਾਈ ਦੇ ਰਹੀ, ਵੀ ਜੇ ਕਿਤੇ ਮੈਨੂੰ ਬਿਠਾ ਕੇ ਲੈ ਜੇ ਤਾਂ ਮੇਰੀ ਜਾਨ ਬਚ ਸਕਦੀ ਹੈ, ਮੈਂ ਬਿਮਾਰ ਹਾਂ, ਤੁਰ ਕੇ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂੰਗਾ, ਮੈਂ ਰਾਹ 'ਚ ਹੀ ਮਰ ਜਾਊਂਗਾ। ਤਾਂ ਸਾਧੂ ਬਾਬਾ ਕਹਿੰਦਾ ਕੋਈ ਗੱਲ ਨਹੀਂ ਬਜ਼ੁਰਗੋ, ਕੋਈ ਗੱਲ ਨਹੀਂ। ਉਤਰਿਆ ਘੋੜੇ ਤੋਂ, ਕਹਿੰਦਾ ਪਹਿਲਾਂ ਤੁਸੀਂ ਬਹਿ ਜਾਓ, ਤੁਹਾਡੇ ਪਿੱਛੇ ਮੈਂ ਬਹਿ ਜਾਊਂਗਾ, ਫਿਰ ਬਾਗਾਂ ਮੈਂ ਫੜ ਕੇ ਚਲਾ ਲੂੰਗਾ, ਮੈਂ ਤੁਹਾਨੂੰ ਸ਼ਹਿਰ ਲੈ ਜਾਣਾ, ਹਸਪਤਾਲ ਲੈ ਜਾਣਾ, ਵੈਦ ਕੋਲੇ ਲੈ ਜਾਣਾ, ਜੋ ਵੀ ਉਸ ਜ਼ਮਾਨੇ 'ਚ ਵੈਦ ਹੁੰਦੇ ਸੀ। ਜਦੋਂ ਘੋੜੇ ਤੇ ਬੈਠਿਆ ਉਹ ਬਜ਼ੁਰਗ, ਉਹਨੇ ਮਾਰੀ ਘੋੜੇ ਦੇ ਅੱਡੀ, ਘੋੜਾ ਸੌ ਦੀ ਸਪੀਡ ਤੇ ਸਿੱਧਾ ਅੱਗੇ ਅੱਗੇ ਪੰਜਾਹ ਮੀਟਰ ਜਾ ਕੇ ਘੋੜੇ ਨੂੰ ਯੂ ਟਰਨ ਮਾਰ ਕੇ ਸਾਧੂ ਵੱਲ, ਸੰਤ ਵੱਲ, ਫਕੀਰ ਵੱਲ ਘੋੜੇ ਦਾ ਮੂੰਹ ਕਰਕੇ ਕਹਿੰਦਾ ਗੱਲ ਸੁਣੋ ਸਾਧਾ, ਤੈਨੂੰ ਦੋ ਕਰੋੜ ਰੁਪਏ ਦਿੰਦੇ ਸੀ ਤਾਂ ਲਿਆ ਨਹੀਂ, ਉਸੇ ਡਾਕੂ ਬਘੇਲ ਸਿੰਘ ਦੇ ਬੰਦੇ ਆ, ਹੁਣ ਨਾਲੇ ਘੋੜਾ ਨਹੀਂ ਮਿਲਣਾ ਤੈਨੂੰ, ਨਾ ਤੈਨੂੰ ਹੁਣ ਪੈਸੇ ਮਿਲਣੇ ਨੇ, ਤੇਰਾ ਘੋੜਾ ਵੀ ਗਿਆ ਤੇ ਤੈਨੂੰ ਪੈਸੇ ਵੀ ਨਹੀਂ ਮਿਲਣੇ। ਫਕੀਰ ਕਹਿੰਦਾ ਵੀ ਦੇਖੋ ਘੋੜਾ ਤਾਂ ਹੁਣ ਗਿਆ, ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ 'ਚ ਉਹਦੀਆਂ ਵਾਗਾਂ ਹੋਣ, ਘੋੜਾ ਤਾਂ ਗਿਆ। ਕਹਿੰਦਾ ਇੱਕ ਬੇਨਤੀ ਕਰ ਲਾਂ। ਉਹ ਕਹਿੰਦਾ ਕੀ? ਕਹਿੰਦਾ ਤੁਸੀਂ ਇਹ ਨਾ ਗੱਲ ਦੱਸਿਓ ਨਾ ਵੀ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ, ਸਾਰੀ ਕਹਾਣੀ ਜਿਹੜੀ ਹੈ ਨਾ ਇਹ ਦੱਸਿਓ ਨਾ ਕਿਸੇ ਨੂੰ, ਬਾਈ ਇੰਨੀ ਕੁ ਬੇਨਤੀ ਹੈ। ਉਹ ਹੱਸ ਪਿਆ, ਉਹ ਕਹਿੰਦਾ ਉਹ ਬਾਬਾ।